ਇੱਕ ਮਾਮਲਾ Firozpur ਤੋਂ ਸਾਹਮਣੇ ਆਇਆ ਹੈ, ਜਿੱਥੇ ਪੰਜ ਬੱਚਿਆਂ ਦੀ ਮਾਂ ਆਪਣੇ ਦੋਸਤ ਨਾਲ ਫਰਾਰ ਹੋ ਗਈ ਹੈ। ਇਹ ਸ਼ਿਕਾਇਤ Police ਥਾਣਾ ਪੁੱਜੇ ਪਤੀ ਨੇ ਲਿਖਵਾਈ ਹੈ। ਪਤੀ ਜਸਪਾਲ ਦਾ ਕਹਿਣਾ ਹੈ ਕਿ ਉਹ ਉਸ ਨੂੰ ਵਾਪਸ ਲਿਆਉਣ ਦੇ ਲਈ ਥਾਣੇ ਦੇ ਚੱਕਰ ਕੱਢ ਰਿਹਾ ਹੈ, ਪਰ ਉਸ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਮੌਕੇ ਤੇ ਥਾਣਾ ਸਦਰ ਦੇ SHO Jaswant Singh ਦਾ ਕਹਿਣਾ ਹੈ ਕਿ ਇਸ ਬਾਰੇ ਜਸਪਾਲ ਸਿੰਘ ਵੱਲੋਂ ਉਹਨਾਂ ਨੂੰ ਇੱਕ ਦਰਖਾਸਤ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਜ਼ਰੂਰ ਕੋਸ਼ਿਸ਼ ਕਰ ਰਹੇ ਹਨ ਕਿ ਵੂਮਨ ਸੈੱਲ ਵਿੱਚ ਇਹਨਾਂ ਦੋਵਾਂ ਧਿਰਾਂ ਨੂੰ ਬੁਲਾ ਕੇ ਆਹਮੋ ਸਾਹਮਣੇ ਬਿਠਾ ਕੇ ਗੱਲਬਾਤ ਕਰਵਾਈ ਜਾ ਸਕੇ।
ਮੇਰਾ ਨਾਮ ਜਸਪਾਲ ਸਿੰਘ ਹੈ, ਗੱਟੀ ਰਾਜੋਕਾ ਦਾ ਰਹਿਣ ਵਾਲਾ।
ਕੀ ਹੋਇਆ ਕੀ ਹੈ?
2-3 ਮਹੀਨੇ ਪਹਿਲਾਂ ਮੇਰੀ ਜਨਾਨੀ ਭੱਜ ਗਈ ਹੈ ਤੇ ਦਰਖਾਸਤ ਲਾਈ ਹੈ, ਮਹੀਨਾ ਇਹ ਹੋ ਗਿਆ, ਕੋਈ ਹੱਲ ਨਹੀਂ ਹੋਇਆ ਕੋਈ ਵੀ।
ਹੂੰ। ਕਿੰਨੇ ਬੱਚੇ ਤੁਹਾਡੇ?
ਬੱਚੇ ਮੇਰੇ ਪੰਜ ਨੇ,
ਅੱਛਾ।
ਇੱਕ ਨਾਲ ਲੈ ਗਈ।
ਤੇ ਪੰਜਾਂ ਬੱਚਿਆਂ ਨੂੰ ਛੱਡ ਕੇ ਚਲੀ ਗਈ ਹੈ?
ਹਾਂਜੀ, ਇੱਕ ਬੱਚਾ ਨਾਲ ਲੈ ਗਈ, ਛੋਟਾ ਬੱਚਾ।
ਚਾਰ ਬੱਚੇ ਤੁਹਾਡੇ ਕੋਲ ਆ?
ਹਾਂਜੀ।
ਤਾਂ ਕੌਣ ਦੇਖਭਾਲ ਕਰ ਰਿਹਾ?
ਮੇਰੀ ਦਾਦੀ ਹੈ, ਉਹ ਦੇਖਭਾਲ ਕਰ ਰਹੀ।
ਤੇ ਹੋਇਆ ਕੀ, ਤੁਹਾਨੂੰ ਪਤਾ ਕਿਵੇਂ ਲੱਗਾ ਕਿ ਉਹ ਘਰੋਂ ਚਲੀ ਗਈ ਹੈ?
ਨਸ਼ਾ ਪਾ ਕੇ ਚਲੀ ਗਈ ਸੀ।
ਕਿਹਨੂੰ?
ਮੈਨੂੰ।
ਕੀ ਕਿਹਾ ਸੀ ਉਹਨੇ?
ਆਂਹਦੀ ਮੈਂ ਚਲਾ ਜਾਣਾ।
ਕੀ ਕਹਿੰਦੀ ਕੀ ਸੀਗੀ?
ਖਰਾਬ ਕਰਦੀ, ਫੋਨ ਲਾਉਂਦੀ ਸੀ।
ਫੇਰ?
ਫਿਰ ਨਸ਼ਾ ਪਾ ਕੇ ਚਲੀ ਗਈ 12 ਵਜੇ। ਬਹੁਤ
ਉਹਦੇ ਨਾਲ ਗੱਲ ਨਹੀਂ ਹੋਈ ਫਿਰ?
ਗੱਲ ਕੋਈ ਨਹੀਂ ਹੋਈ।
ਉਹਨੂੰ ਵਾਪਸ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ?
ਬਹੁਤ ਲੱਭੇ, ਦਰਖਾਸਤ ਵੀ ਲਾਈ, ਕੋਈ ਹੱਲ ਨਹੀਂ ਹੋਇਆ।
ਕੀ ਮੰਗ ਕਰਦੇ ਹੋ?
ਵੀ ਕੋਈ ਇਨਸਾਫ ਮੰਗਣਾ, ਕੋਈ ਮਾੜਾ ਜਿਹਾ ਕੀਤਾ ਜਾਵੇ, ਬੱਚਿਆਂ ਦਾ ਕੋਈ ਹੱਲ ਕੀਤਾ ਜਾਵੇ।
ਤੇ ਗਈ ਕਿੱਥੇ ਉਹ?
ਪਿੰਡ ਮੁੱਠੇ ਵਾਲੀ ਫਾਜ਼ਿਲਕਾ।
ਕਿਹਦੇ ਨਾਲ ਗਈ?
ਆਸ਼ਕ ਨਾਲ ਗਈ।
ਇੱਕ ਮੈਟਰ ਆਇਆ ਜੀ ਤੁਹਾਡੇ ਕੋਲ, ਜਿਹੜੇ ਬੱਚੇ ਹੈਗੇ ਨੇ, ਵਾਈਫ ਚਲੀ ਗਈ, ਇਹ ਕਿੱਥੋਂ ਦਾ ਮੈਟਰ ਹੈਗਾ ਔਰ ਸਰ ਕੀ ਮੈਟਰ ਹੈਗਾ ਇਹ?
ਗੱਟੀ ਰਾਜੋਕੇ ਤੋਂ ਆ, ਜਸਪਾਲ ਸਿੰਘ ਨਾਮ ਦੇ ਬੰਦੇ ਨੇ ਵੀ ਜਿਹੜੀ ਮੇਰੀ ਮੈਸੇਜ ਆ ਵੀ ਮੇਰਾ ਇੱਕ ਬੱਚਾ ਲੈ ਕੇ ਕਿਸੇ ਦੇ ਨਾਲ ਚਲੀ ਗਈ ਹੈ, ਕਿਉਂਕਿ ਮੀਆਂ ਬੀਵੀ ਉਹ ਪਹਿਲਾਂ ਵੀ ਕਹਿੰਦੇ ਅੱਗੇ ਚਲੀ ਗਈ ਸੀ, ਅਸੀਂ ਜਿਹੜਾ ਵੈਰੀਫਾਈ ਕੀਤਾ ਤੇ ਉਸ ਤੋਂ ਵਾਪਸ ਆ ਗਈ ਸੀ।
ਹੂੰ। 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 ਹੂੰ।
ਬਾਲਗ ਹੈ ਤੇ ਐਜ਼ ਪਰ ਲਾ ਤਾਂ ਉਹਦੇ ਖਿਲਾਫ ਕੋਈ ਕਾਰਵਾਈ ਅਸੀਂ ਨਹੀਂ, ਪਰ ਅਸੀਂ ਫਿਰ ਵੀ ਇਹਨਾਂ ਨੂੰ ਵੂਮਨ ਸੈੱਲ ਜਾਂ ਜਿੱਥੇ ਵੀ ਇਹਨਾਂ ਦਾ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਵੀ ਇੱਕ ਤਰ੍ਹਾਂ ਇਹਨਾਂ ਨੂੰ ਦੋਵਾਂ ਧਿਰਾਂ ਨੂੰ ਬੁਲਾ ਕੇ ਆਹਮੋ ਸਾਹਮਣੇ ਕਰਕੇ।
ਹੂੰ। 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 ਇਹਦੇ ਕੋਲ ਚਾਰ ਬੱਚੇ ਹੈ ਇੱਥੇ?
ਇਹ ਇਹਨਾਂ ਦੇ ਟੋਟਲ 4 ਬੱਚੇ ਆ, ਇੱਕ ਉਹ ਨਾਲ ਲੈ ਗਈ ਸ਼ਾਇਦ, ਹਾਂ, ਬਾਕੀ ਵੈਰੀਫਾਈ ਕਰ ਲੈਂਦੇ ਸਾਰਾ, ਅਸੀਂ ਪੜਤਾਲ ਕਰਦੇ ਹਾਂ।
ਹੂੰ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।